ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ASI Jagsir Singh, ਥਾਣਾ ਸਿਵਲ ਲਾਈਨ ਬਠਿੰਡਾ।
ਜੀ ਸਰ, ਕੀ ਪੂਰਾ ਮਾਮਲਾ ਹੈਗਾ ਜਿਹਦੇ ਤੋਂ ਤਿੰਨ
ਇਹ ਤਿੰਨ ਨੌਜਵਾਨ ਸੀਗੇ, ਇਹਨਾਂ ਕੋਲੇ ਕਾਰ ਸੀ, ਆਲਟੋ ਕਾਰ। ਉਹਦੇ ਵਿੱਚੋਂ ਇਹਨਾਂ ਤੋਂ ਚਿੱਟਾ ਬਰਾਮਦ ਕਰਾਇਆ 505.95 ਗ੍ਰਾਮ ਮਿਲੀਗ੍ਰਾਮ।
ਤੇ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਲੈ ਕੇ ਜਾਣਾ ਸੀ?
ਇਹ ਲੈ ਕੇ ਆਏ ਸੀ ਇੱਥੋਂ ਹੀ, ਕਹਿੰਦੇ ਸ਼ਹਿਰ ਚੋਂ ਲੈ ਲੈਂਦੇ ਆ, ਤੁਰੇ ਜਾਂਦੇ ਤੋਂ। ਤੇ ਕੋਈ ਤਸੱਲੀ ਬਖਸ਼ ਅਜੇ ਜਵਾਬ ਨਹੀਂ ਦੇ ਰਹੇ, ਕਰ ਰਹੇ ਆ, ਪੜਤਾਲ ਕਰ ਰਹੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਬਠਿੰਡੇ ਦੇ ਹੀ ਹੈਗੇ, ਇੱਕ ਇੱਥੋਂ ਦਾ ਹੈਗਾ ਅੱਕਾਂ ਕਿੱਲਿਆਂ ਵਾਲੀ ਦਾ, ਦੂਜੇ ਇੱਥੋਂ ਦੇ।
ਕੋਈ ਇਹਦੇ 'ਚ ਕਮਾਂਡੋ ਦਾ ਵੀ ਕੋਈ ਕਮਾਂਡਰ ਦੱਸਿਆ ਜਾ ਰਿਹਾ ਕੋਈ ਮੁਲਾਜ਼ਮ ਕੀ ਕੀ ਪੂਰਾ ਕੌਣ ਹੈ ਜੀ?
ਹੈਗਾ, ਇੱਕ ਹੈਗਾ ਗਾ, ਮੁਲਾਜ਼ਮ ਹੈਗਾ।
ਕਾਹਦਾ ਮੁਲਾਜ਼ਮ ਹੈਗਾ ਜੀ?
ਹਰਜੀਤ ਸਿੰਘ ਨੇ, ਕਮਾਂਡੋ ਦਾ ਮੁਲਾਜ਼ਮ ਹੈਗਾ।
ਕਮਾਂਡੋ ਦਾ ਮੁਲਾਜ਼ਮ ਸਪਲਾਈ ਕਰਦਾ ਸੀ ਚਿੱਟਾ ਜੀ?
ਹਾਂਜੀ, ਦੇਖੋ, ਸਪਲਾਈ ਕਰਦਾ ਹੋਣਾ ਜਦੋਂ ਲੈ ਕੇ ਆਏ, ਇਹਦੇ ਬਾਰੇ ਤਾਂ ਅਜੇ ਕਲੀਅਰ ਨਹੀਂ, ਤਫਤੀਸ਼ ਚੱਲ ਰਹੀ ਹੈਗੀ। ਤਫਤੀਸ਼ ਤੋਂ ਬਾਅਦ ਜੋ ਵੀ ਰਿਜ਼ਲਟ ਆਏਗਾ ਉਸ ਮੁਤਾਬਕ। ਇਹਨਾਂ 'ਤੇ ਮੁਕੱਦਮਾ ਦਰਜ ਹੋਇਆ ਗਾ 180/24 ਸਿਵਲ ਲਾਈਨ ਥਾਣੇ 'ਚ। ਕੱਲ੍ਹ ਇਹਨਾਂ ਨੂੰ ਪੇਸ਼ ਕਰਕੇ ਅਦਾਲਤ 'ਚ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਜੋ ਅੱਜ ਖਤਮ ਹੁੰਦਾ, ਇਹਨਾਂ ਨੂੰ ਪੇਸ਼ ਕਰਕੇ। ਹਾਂਜੀ।